ਪੰਜਾਬ ਦੇ ਵਿੱਚ ਕਿਸਾਨਾਂ ਦੇ ਵੱਲੋਂ ਅੱਜ ਰੇਲਵੇ ਟਰੈਕ ਜਾਮ ਕਰਨ ਦਾ ਐਲਾਨ ਕੀਤਾ ਹੋਇਆ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਮੁਸਤੈਦੀ ਵਰਤਦਿਆਂ ਕਈ ਕਿਸਾਨ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਹੈ। ਇਲਜ਼ਾਮ ਕਿਸਾਨ ਆਗੂਆਂ ਦੇ ਵੱਲੋਂ ਇਹ ਲਗਾਏ ਗਏ ਨੇ ਕਿ ਸਾਡੇ ਐਲਾਨ ਮੁਤਾਬਕ ਸਾਡੀ ਪੂਰੀ ਤਿਆਰੀ ਕੀਤੀ ਹੋਈ ਸੀ, ਪਰ ਤੜਕਸਾਰ ਪੁਲਿਸ ਉਹਨਾਂ ਕਿਸਾਨ ਆਗੂਆਂ ਦੇ ਘਰ ਪਹੁੰਚ ਜਾਂਦੀ ਹੈ ਤੇ ਉਹਨਾਂ ਨੂੰ ਨਜ਼ਰਬੰਦ ਕਰ ਲੈਂਦੀ ਹੈ। ਇਸੇ ਕਰਕੇ ਉਹਨਾਂ ਕਿਸਾਨਾਂ ਨੇ ਇਹ ਇਲਜ਼ਾਮ ਲਗਾਏ ਨੇ ਕਿ ਅਸੀਂ ਅੱਜ ਗੁਲਾਮੀ ਦਾ ਅਹਿਸਾਸ ਕਰ ਰਹੇ ਹਾਂ, ਕਿਉਂਕਿ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਦੀ ਕਾਲ ਦਿੱਤੀ ਹੋਈ ਸੀ, ਪਰ ਤੜਕਸਾਰ ਹੀ ਪੁਲਿਸ ਨੇ ਉਹਨਾਂ ਨੂੰ ਘਰਾਂ ਦੇ ਵਿੱਚ ਬੰਦ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 19 ਜ਼ਿਲ੍ਹਿਆਂ ਦੇ ਵਿੱਚ 26 ਥਾਵਾਂ ਤੇ ਅੱਜ ਰੇਲਵੇ ਟਰੈਕ ਜਾਮ ਕਰਨ ਦਾ ਐਲਾਨ ਕਿਸਾਨਾਂ ਦੇ ਵੱਲੋਂ ਕੀਤਾ ਹੋਇਆ ਸੀ। ਇਹ ਪ੍ਰਦਰਸ਼ਨ ਦੁਪਹਿਰ 1 ਤੋਂ 3 ਵਜੇ ਤੱਕ ਪੰਜਾਬ ਦੇ ਕਿਸਾਨਾਂ ਨੇ ਰੇਲਵੇ ਟਰੈਕ ਜਾਮ ਕਰਕੇ ਕਰਨਾ ਸੀ। ਇਸ ਤੋਂ ਪਹਿਲਾਂ ਵੀ ਪੁਲਿਸ ਨੇ ਕਾਰਵਾਈ ਕਰਕੇ ਕਈ ਕਿਸਾਨ ਆਗੂਆਂ ਨੂੰ ਨਜ਼ਰਬੰਦ ਕਰ ਦਿੱਤਾ ਸੀ। ਲੁਧਿਆਣਾ, ਜਲੰਧਰ, ਅੰਮ੍ਰਿਤਸਰ ਸਣੇ 19 ਜ਼ਿਲ੍ਹੇ ਨੇ ਜਿੱਥੇ 26 ਥਾਵਾਂ ਤੇ ਕਿਸਾਨ ਪਟੜੀਆਂ ਤੇ ਬੈਠ ਕੇ ਪ੍ਰਦਰਸ਼ਨ ਕਰਨਗੇ। ਇਹ ਪ੍ਰਦਰਸ਼ਨ 2 ਘੰਟੇ ਦੇ ਲਈ ਹੋਵੇਗਾ। ਇਸੇ ਦੌਰਾਨ ਰੇਲਵੇ ਦੇ ਵੱਲੋਂ ਵੀ ਟ੍ਰੈਫਿਕ ਪ੍ਰਭਾਵਿਤ ਹੋਣ ਦੀ ਸੰਭਾਵਨਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਟ੍ਰੇਨਾਂ ਨੂੰ ਰਸਤੇ ਵਿੱਚ ਰੋਕਣ, ਟਰਮੀਨੇਟ ਕਰਨ ਜਾਂ ਰੱਦ ਕਰਨ ਦੀ ਤਿਆਰੀ ਕੀਤੀ ਗਈ ਸੀ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਤੜਕਸਾਰ ਕਿਸਾਨ ਆਗੂਆਂ ਦੇ ਘਰ ਪਹੁੰਚਦਾ ਹੈ ਤੇ ਉਹਨਾਂ ਨੂੰ ਘਰਾਂ ਦੇ ਅੰਦਰ ਹੀ ਨਜ਼ਰਬੰਦ ਕਰ ਲੈਂਦਾ ਹੈ। ਇਸੇ ਕਰਕੇ ਕਿਸਾਨ ਆਗੂ ਪੁਲਿਸ ਤੇ ਨਾਰਾਜ਼ ਹੁੰਦੇ ਵੀ ਦਿਖਾਈ ਦਿੰਦੇ ਨੇ ਤੇ ਕਹਿੰਦੇ ਨੇ ਕਿ ਇਹ ਕੋਈ ਤਰੀਕਾ ਨਹੀਂ ਹੈ ਜਿਸ ਤਰੀਕੇ ਨਾਲ ਤੁਸੀਂ ਸਾਨੂੰ ਨਜ਼ਰਬੰਦ ਕਰ ਰਹੇ ਹੋ। ਅਸੀਂ ਆਪਣਾ ਰੋਸ ਪ੍ਰਦਰਸ਼ਨ ਕਰਨਾ ਹੈ, ਪਰ ਤੁਸੀਂ ਸਾਨੂੰ ਘਰਾਂ ਦੇ ਅੰਦਰ ਨਜ਼ਰਬੰਦ ਕਰ ਲੈਂਦੇ ਹੋ। ਕੀ ਕੁਝ ਕਹਿਣਾ ਸੀ ਕਿਸਾਨਾਂ ਦਾ, ਤੁਸੀਂ ਵੀ ਸੁਣੋ।
ਸੰਕੇਤਕ ਧਰਨਾ ਸੀ 2 ਘੰਟਿਆਂ ਦਾ ਸਿਰਫ। ਸਰਕਾਰ ਨੂੰ ਗੱਲ ਚੁੱਭੀ ਹੈ, ਇਹ ਢਿੱਡ 'ਚ ਵੱਖੀ 'ਚ ਦਰਦ ਹੋਇਆ। ਜ਼ਾਲਮ ਸਰਕਾਰਾਂ ਇਸੇ ਤੋਂ ਤੰਗ ਆਈਆਂ ਨੇ ਕਿ ਧਰਨਾ ਕਿਉਂ ਲੱਗਣਾ, ਰੇਲਾਂ ਕਿਉਂ ਰੁਕਦੀਆਂ ਲੱਗੀਆਂ ਨੇ। ਆ ਖੜੀਆਂ ਨੇ ਬਾਹਰ ਤਿੰਨ ਗੱਡੀਆਂ, ਪੁਲਿਸ ਚਾਰ ਚੁਫੇਰੇ ਖੜੀ ਹੈ ਘੇਰਾ ਪਾ ਕੇ ਕਿ ਕਿਤੇ ਜੇ 10 ਨੰਬਰੀ ਬਦਮਾਸ਼ ਜਿਵੇਂ ਕੋਈ ਭੱਜ ਜਾਂਦਾ ਹੁੰਦਾ, ਅਰੈਸਟ ਕਰਨ ਵਾਸਤੇ ਆਏ ਨੇ। ਗੇਟ ਤੇ ਦੇਖੋ ਤਿੰਨ ਗੱਡੀਆਂ ਆ, ਮਾਰਿਓ ਮਾਰ ਕੈਮਰਾ ਮਾੜਾ ਜਿਹਾ, ਕਿਵੇਂ ਜਾਬਰ ਕਰਨ ਤੇ ਉਤਰੀਆਂ ਨੇ ਸਰਕਾਰਾਂ। ਅਰੈਸਟ ਕਰਨਾ, ਲੈ ਕੇ ਜਾਣਾ। ਕਿਹਾ ਕਿ ਜੇ ਅਸੀਂ ਸੰਘਰਸ਼ ਕਰਨ ਤੋਂ ਰੁਕਦੇ ਨਹੀਂ, ਕਰਾਂਗੇ ਜਿੰਨਾ ਮਰਜ਼ੀ ਤੁਸੀਂ ਜਾਬਰ ਕਰਨਾ, ਜ਼ੁਲਮ ਕਰੋ ਜ਼ੁਲਮ, ਪਰ ਸਰਕਾਰਾਂ ਦੀ ਮਰਜ਼ੀ ਹੈ। ਟੱਕਰ ਲਵਾਂਗੇ, ਲੜਦੇ ਰਵਾਂਗੇ, ਆਪਣਾ ਸੰਘਰਸ਼ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਮੈਂ ਪੁਆਧ ਪ੍ਰਧਾਨ ਮੱਖਣ ਸਿੰਘ ਗਿੱਗੇ ਮਾਜਰਾ, ਹਰ ਇੱਕ ਪੁਆਧੀ ਨੂੰ, ਹਰ ਇੱਕ ਪੁਆਧ ਦੇ ਉਸ ਨਾਗਰਿਕ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ 2025 ਸੋਧ ਬਿੱਲ ਰੱਦ ਕਰਾਉਣ ਵਾਸਤੇ 2 ਘੰਟੇ ਲਈ ਟ੍ਰੇਨਾਂ ਰੋਕਣੀਆਂ। 1 ਵਜੇ ਸਹੀ ਸ਼ੰਭੂ ਬਾਰਡਰ ਤੇ ਪਹੁੰਚਿਆ ਜਾਵੇ, ਸ਼ੰਭੂ ਰੇਲਵੇ ਟਰੈਕ ਤੇ ਪਹੁੰਚਿਆ ਜਾਵੇ। ਮੇਰੇ ਘਰ ਦੇ ਮੂਹਰੇ ਪੁਲਿਸ ਦਾ ਸਖਤ ਪਹਿਰਾ ਹੈ।
ਪ੍ਰਮਾਤਮਾ ਕਰੇ ਮੈਂ ਉਹ ਪਹਿਰਾ ਤੋੜ ਕੇ ਮੈਂ ਵੀ ਜ਼ਰੂਰ ਪਹੁੰਚਾਂਗਾ। ਪੁਆਧ ਇਲਾਕੇ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਜ਼ਰੂਰ ਪਹੁੰਚਾਂਗਾ, ਹਰ ਹਾਲਤ 'ਚ ਪਹੁੰਚਾਂਗਾ। ਪੁਆਧੀਆਂ ਨੂੰ ਮੇਰੀ ਬੇਨਤੀ ਹੈ ਕਿ ਅੱਜ ਆਪਣੇ ਪੁਆਧ ਦੇ ਵਿੱਚ, ਸ਼ੰਭੂ ਦੇ ਵਿੱਚ ਰੇਲ ਰੋਕਣੀ ਆ, ਅੰਦੋਲਨ ਦਾ ਹਿੱਸਾ ਬਣਨਾ ਹੈ। ਇਹ ਕਾਲਾ ਕਾਨੂੰਨ 2025 ਬਿਜਲੀ ਸੋਧ ਬਿੱਲ ਚਿੱਪ ਵਾਲੇ ਮੀਟਰਾਂ ਵਾਲਾ ਜਿਹੜਾ ਰੱਦ ਕਰਾਉਣ ਵਾਸਤੇ ਪੰਜਾਬ ਗੌਰਮੈਂਟ ਨੂੰ, ਪੰਜਾਬ ਸਰਕਾਰ ਨੂੰ, ਜੇ ਸੈਂਟਰ ਸਰਕਾਰ ਨੂੰ ਇੱਕ ਛੋਟਾ ਜਿਹਾ ਹਲੂਣਾ ਦੇਣ ਵਾਸਤੇ ਅੱਜ 2 ਘੰਟੇ ਵਾਸਤੇ ਟ੍ਰੇਨਾਂ ਰੋਕਣੀਆਂ ਨੇ। ਸੋ ਪੁਆਧੀਆਂ ਨੂੰ ਮੇਰੀ ਬੇਨਤੀ ਹੈ, ਜ਼ਰੂਰ ਪੁਆਧ ਦਾ ਮਾਣ ਵਧਾਓ, ਜਾ ਕੇ ਪਟੜੀ ਦੇ ਉੱਤੇ ਆਪਾਂ ਨੇ ਟ੍ਰੇਨਾਂ ਰੋਕਣੀਆਂ। ਮੈਂ ਵੀ ਬੇਨਤੀ ਕਰਦਾ, ਮੇਰੇ ਘਰ ਦੇ ਮੂਹਰੇ ਗਿੱਗੇ ਮਾਜਰੇ ਦੇ ਵਿੱਚ ਪੁਲਿਸ ਦਾ ਵੱਡਾ ਪਹਿਰਾ ਲੱਗ ਚੁੱਕਿਆ ਹੈ ਕੱਲ੍ਹ ਦਾ, ਕੱਲ੍ਹ ਸ਼ਾਮ ਦਾ, ਤਾਂ ਮੈਂ ਉਹ ਤੋੜ ਕੇ ਪ੍ਰਮਾਤਮਾ ਕਿਰਪਾ ਕਰੇ ਮੈਂ ਜ਼ਰੂਰ ਪਹੁੰਚਾਂਗਾ। 18 ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜਾ ਸੰਘਰਸ਼ ਹੈ ਉਹ ਹੋ ਰਿਹਾ ਹੈ। ਇਹ KMM ਦੀ ਕਾਲ ਵੱਲੋਂ ਹੋ ਰਿਹਾ ਹੈ। ਤੋਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ। ਜ਼ਰੂਰ ਪਹੁੰਚਾਂਗੇ ਤੇ ਤੁਸੀਂ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਮੋਰਚੇ ਦਾ ਜਿਹੜਾ ਸੱਦਾ ਵਾ, ਉਹਦੇ ਵਾਲੇ ਮਸਲੇ ਤੇ ਜੋ ਪੰਜਾਬ ਸਰਕਾਰ ਦਾ ਰਵੱਈਆ ਵਾ, ਜਿਵੇਂ ਅਸੀਂ ਪਿਛਲੇ ਸਮੇਂ 'ਚ ਦੇਖਿਆ, ਜਿਵੇਂ ਪੁਲਿਸ ਸਟੇਟ ਬਣਿਆ ਰਿਹਾ ਪੰਜਾਬ, ਔਰ ਸਾਡਾ ਸਿਰਫ ਅੰਸ਼ਕ ਰੂਪ ਵਿੱਚ 2 ਘੰਟੇ ਦਾ ਰੇਲ ਰੋਕੋ ਸੀ। 80% ਟਰੈਕਾਂ ਤੇ ਟ੍ਰੇਨਾਂ ਆਉਣੀਆਂ ਹੀ ਨਹੀਂ ਹੈਗੀਆਂ 2 ਘੰਟੇ, 20% ਕੋ ਮੇਨ ਲਾਈਨ ਤੇ ਇੱਕ ਦੋ ਗੱਡੀ ਦਾ ਅਸਰ ਪਊਗਾ। ਔਰ ਜਿਵੇਂ ਸਰਕਾਰ ਦਾ ਰਵੱਈਆ ਅਸੀਂ ਦੇਖ ਰਹੇ, ਗੁਰਦਾਸਪੁਰ ਦੇ ਵਿੱਚ ਆਗੂਆਂ ਦੇ ਘਰਾਂ 'ਚ ਵੜ ਰਹੀ ਆ, ਜਿਵੇਂ ਮੁਹਾਲੀ ਦੇ ਵਿੱਚ SHO phone ਕਰ ਰਹੇ ਵੀ ਤੁਸੀਂ ਸ਼ੰਭੂ ਨਾ ਜਾਇਓ, ਜਿਵੇਂ ਸੰਗਰੂਰ ਦੇ ਵਿੱਚ ਦਿਖ ਰਿਹਾ, ਜਿਵੇਂ ਹੋਰਨਾਂ ਥਾਵਾਂ ਤੇ ਵੀ, ਤਰਨਤਾਰਨ ਦੇ ਵਿੱਚ ਵੀ ਜੋ ਸਰਕਾਰ ਦਾ ਰਵੱਈਆ ਨਜ਼ਰ ਆ ਰਿਹਾ ਹੈਗਾ ਵਾ, ਸੋ ਇਹ ਪੀਸਫੁਲੀ ਅੰਦੋਲਨ ਨੂੰ ਕੁਚਲਣ ਦਾ ਹੈਗਾ ਵਾ। ਜੇ ਭਗਵੰਤ ਮਾਨ ਸਰਕਾਰ ਵਾਕਿਆ ਸੁਹਿਰਦ ਹੁੰਦੀ ਤਾਂ ਬਿਜਲੀ ਸੋਧ ਬਿੱਲ 2025 ਦੇ ਖਰੜੇ ਨੂੰ ਰੱਦ ਕਰਾਉਣ ਲਈ ਉਹ ਕਹਿੰਦੀ ਵੀ ਅਸੀਂ ਤੁਹਾਡੇ ਨਾਲ ਆ। ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਆ ਵੀ ਪੀਸਫੁਲੀ ਢੰਗ ਨਾਲ ਅਸੀਂ ਅੰਦੋਲਨ ਕਰਾਂਗੇ। ਜੇ ਪਿੰਡਾਂ ਦੇ ਵਿੱਚ ਸਵੇਰੇ ਫੋਰਸਾਂ ਵੜਦੀਆਂ ਵਾ ਤਾਂ ਫਿਰ ਪਿੰਡਾਂ ਦੇ ਵਿੱਚ ਹੀ ਫੋਰਸਾਂ ਦਾ ਵਿਰੋਧ ਹੋਣਾ ਚਾਹੀਦਾ। ਔਰ ਪੀਸਫੁਲੀ 2 ਘੰਟੇ ਦਾ ਪ੍ਰੋਗਰਾਮ ਹੈ, ਉਹ ਐਲਾਨ ਹੈ ਅਸੀਂ 2 ਘੰਟੇ ਕਰਾਂਗੇ। ਤੋ ਇਸ ਕਰਕੇ ਆ ਵੀ ਇਹ ਸੱਦਾ ਦਿੰਦੇ ਆ ਵੀ ਸਰਕਾਰ ਜ਼ਬਰ ਦੇ ਉੱਤੇ ਤੁਲ ਚੁੱਕੀ ਆ।